ਅੱਜ ਆਪਣਾ ਕੈਂਪ ਲੱਗਿਆ ਹੋਇਆ ਪਿੰਡ ਮੈਦੇਵਾਸ ਵਿਖੇ, ਅੱਖਾਂ ਦਾ ਫ੍ਰੀ ਕੈਂਪ ਲਗਾਇਆ ਗਿਆ ਹੈਗਾ। ਜਾਣੀ ਕੀ ਕੀ ਅੱਜ ਤੁਸੀਂ ਇਲਾਜ ਕਰ ਰਹੇ ਹੋਗੇ ਆਮ ਲੋਕਾਂ ਦਾ?
ਅੱਜ ਪਿੰਡ ਮੈਦੇਵਾਸ ਡੇਰਾ ਬਾਬਾ ਧਰਮਦਾਸ ਵਿਖੇ ਸਾਂਝ ਚੈਰੀਟੇਬਲ ਹਸਪਤਾਲ ਲਹਿਰਾ ਗਾਗਾ ਵਿਖੇ ਵੱਲੋਂ ਫ੍ਰੀ ਅੱਖਾਂ ਦਾ ਮੁਫਤ ਚੈੱਕਅਪ ਕੈਂਪ ਲਾਇਆ ਜਾ ਰਿਹਾ, ਜਿਨ੍ਹਾਂ ਦੇ ਵਿੱਚ ਸਾਨੂੰ ਗ੍ਰਾਮ ਪੰਚਾਇਤ ਸਰਪੰਚ ਸਤਨਾਮ ਸਿੰਘ ਜੀ ਮੈਦੇਵਾਸ ਹੋਰਾਂ ਦਾ, ਜਸਵੀਰ ਸਿੰਘ ਪ੍ਰਧਾਨ BKU ਆਜ਼ਾਦ, ਗੁਰਸੇਵਕ ਸਿੰਘ ਬਿਗੜਵਾਲ, ਰਣਜੀਤ ਸਿੰਘ ਜੀ ਸਾਡੇ ਨਾਲ ਬੈਠੇ ਨੇ ਡਾਕਟਰ ਸਾਹਿਬ, ਡਾਕਟਰ ਆਪਣੇ ਬਰਮਜੋਤ ਸਿੰਘ ਜੀ ਬਾਲੀਆ, ਜਿਨ੍ਹਾਂ ਦਾ ਵਿਸ਼ੇਸ਼ ਤੌਰ 'ਤੇ ਸਹਿਯੋਗ ਆ। ਅਸੀਂ ਸਾਰੇ ਪੇਸ਼ੈਂਟਾਂ ਨੂੰ ਬੇਨਤੀ ਕਰਦੇ ਹਾਂ ਵੀ ਇਹ ਜਿਹੜਾ ਫ੍ਰੀ ਚੈੱਕਅਪ, ਅੱਖਾਂ ਦਾ ਚੈੱਕਅਪ ਕੈਂਪ ਲਾਇਆ ਜਾ ਰਿਹਾ ਪਿੰਡ ਮੈਦੇਵਾਸ ਜ਼ਿਲ੍ਹਾ ਸੰਗਰੂਰ ਵਿਖੇ, ਸਾਰੇ ਇਹਦੇ ਵਿੱਚ ਆ ਕੇ ਭੈਣ ਭਰਾ, ਬਜ਼ੁਰਗ, ਮਾਤਾਵਾਂ ਆਪਦੀਆਂ ਅੱਖਾਂ ਨੂੰ ਚੈੱਕਅਪ ਕਰਾਉਣ ਅਤੇ ਸਾਡੇ ਵੱਲੋਂ ਦਵਾਈਆਂ ਫ੍ਰੀ ਦੇ ਵਿੱਚ ਦਿੱਤੀਆਂ ਜਾ ਰਹੀਆਂ ਨੇ। ਇਹਦਾ ਕੈਂਪ ਦਾ ਪੂਰਾ ਪੂਰਾ ਲਾਭ ਉਠਾਉਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਆਪਰੇਸ਼ਨ ਵਾਸਤੇ ਵੀ ਮਰੀਜ਼ਾਂ ਨੂੰ ਚੈੱਕਅਪ?
ਹਾਂਜੀ, ਉਹ ਹਸਪੀਟਲ ਹੈ ਲਹਿਰੇ ਵਿਖੇ ਨਾ, ਉੱਥੇ ਜਿਹੜੇ ਦੇ ਲੈਂਜ ਪੈਣੇ ਆ ਮਰੀਜ਼ਾਂ ਦੇ ਚੈੱਕਅਪ ਹੋਣਾ, ਉਹ ਹਸਪੀਟਲ ਵਿਖੇ ਕੀਤਾ ਜਾਂਦਾ ਗਾ। ਡਾਕਟਰ ਸਾਹਿਬ ਬਹੁਤ ਵਧੀਆ ਡਾਕਟਰ ਨੇਗੇ, ਬਹੁਤ ਸੂਝਵਾਨ। ਮਰੀਜ਼ਾਂ ਨੂੰ ਬੇਨਤੀ ਕਰਦੇ ਹਾਂ ਲਹਿਰਾ ਗਾਗਾ ਵਿਖੇ ਸਾਂਝ ਹਸਪੀਟਲ ਦੇ ਵਿੱਚ ਜਾ ਕੇ ਆਪਣਾ ਲੈਂਜ ਪਵਾਉਣਾ, ਐਨਕਾਂ ਵਗੈਰਾ ਕੋਈ ਵੀ ਚੈੱਕਅਪ ਕਰਾਉਣਾ, ਕਾਲੇ ਮੋਤੀਏ ਵਗੈਰਾ ਦਾ, ਨਿਗਾਹ ਘੱਟ ਹੈਗੀ, ਬੱਚਿਆਂ ਨੂੰ ਵੀ, ਬਜ਼ੁਰਗਾਂ ਨੂੰ, ਸਾਰਿਆਂ ਨੂੰ ਬੇਨਤੀ ਆ ਵੀ ਸਮੇਂ ਸਿਰ ਆਪਦੀਆਂ ਨਿਗਾਹ ਚੈੱਕ ਕਰਾਉਂਦੇ ਰਹੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਪੰਚ ਸਾਹਿਬ, ਜੋ ਆਪਣੇ ਪਿੰਡ ਮੈਦੇਵਾਸ ਵਿਖੇ ਅੱਜ ਸਾਂਝ ਚੈਰੀਟੇਬਲ ਹਸਪੀਟਲ ਵੱਲੋਂ ਅੱਖਾਂ ਦਾ ਮੁਫਤ ਜਾਣੀ ਕੈਂਪ ਲਗਾਇਆ ਗਿਆ, ਕਿਵੇਂ ਦੇਖਦੇ ਹੋ ਤੁਸੀਂ ਅੱਜ?
ਇਹ ਸਵੇਰ ਦਾ ਕੈਂਪ ਉਰੇ ਸਟਾਰਟ ਹੈ ਜੀ 9 ਵਜੇ ਤੋਂ। ਬਹੁਤ ਸੰਗਤਾਂ ਉਰੇ ਇਹਨਾਂ ਦਾ ਲਾਭ ਲੈ ਰਹੀਆਂ ਨੇ ਅਤੇ ਮੁਫਤ ਦਵਾਈਆਂ ਵੰਡੀਆਂ ਜਾ ਰਹੀਆਂ ਨੇ। ਅਤੇ ਅਸੀਂ ਲਹਿਰਾ ਗਾਗਾ ਟੀਮ ਜਿਹੜੀ ਉਰੇ ਆ ਕੇ ਕੰਮ ਕਰ ਰਹੀ ਹੈ ਸਹੀ ਤਰੀਕੇ ਨਾਲ, ਬਹੁਤ ਵਧੀਆ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਹੋਰ ਵੀ ਬਾਕੀ ਬਹੁਤ ਪਿੰਡਾਂ ਦੇ ਵਿੱਚ ਕੈਂਪ ਲਗਾ ਰਹੇ ਨੇ ਅਤੇ
ਆਪਰੇਸ਼ਨ ਵਗੈਰਾ ਵੀ ਜਾਣੀ ਕੀਤਾ ਜਾਊਗਾ ਜੀ ਇਹਨਾਂ ਦਾ, ਜਾਣੀ ਜਿਹੜੇ?
ਹਾਂਜੀ, ਹਾਂਜੀ, ਹਾਂਜੀ। ਅਤੇ ਉਹ ਲਹਿਰਾ ਗਾਗਾ ਇਹਨਾਂ ਦਾ ਹਸਪਤਾਲ ਆ ਬਹੁਤ ਵਧੀਆ, ਅਤੇ ਸਾਂਝ, ਅਤੇ ਉੱਥੇ ਜਾ ਕੇ ਜੇ ਕਿਸੇ ਨੇ ਕੋਈ ਕਿਸੇ ਤਰੀਕੇ ਦਾ ਇਲਾਜ ਕਰਾਉਣਾ, ਉੱਥੇ ਵਧੀਆ ਤਰੀਕੇ ਨਾਲ ਕੀਤਾ ਜਾਊਗਾ। ਧੰਨਵਾਦ।
ਠੀਕ ਹੈ ਜੀ।